ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਵੱਲੋਂ ਲਾਈਫ ਕੋਚ ਰਣਦੀਪ ਸਿੰਘ ਦੀ ਸਰਪ੍ਰਸਤੀ ਹੇਠ ਮਾਨਸਾ ਜ਼ਿਲ੍ਹੇ ਦਾ ਸਭ ਤੋਂ ਖੁਸ਼ਹਾਲ ਜ਼ਿੰਦਗੀ ਈਵੈਂਟ ਦਾ ਆਯੋਜਨ ਮੀਨੂ ਵਾਟਿਕਾ ਦੇ ਸਕੂਲ ਦੇ ਆਡੀਟੋਰੀਅਮ ਵਿਖੇ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਘਬਰਾਹਟ, ਡਿਪਰੈਸ਼ਨ, ਚਿੰਤਾ, ਡਰ ਲੱਗਣਾ ਸਮੇਤ ਮਾਨਸਿਕ ਸਮੱਸਿਆ ਤੋਂ ਤਾਲਮੇਲ ਦੀ ਹੱਲ ਸੰਬੰਧੀ ਵਿਸਤਾਰ ਵਿੱਚ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਬੱਚਿਆਂ ਨਾਲ, ਬਜ਼ੁਰਗਾਂ ਨਾਲ ਕਿਸ ਤਰ੍ਹਾਂ ਵਿਵਹਾਰ ਕਰਕੇ ਜੀਵਨ ਨੂੰ ਖੁਸ਼ਲਾ ਖੁਸ਼ਹਾਲ ਤੇ ਤਣਾਅ ਮੁਕਤ ਬਣਾਇਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਸਮੱਸਿਆ ਹੋਵੇ ਤਾਂ ਉਹ ਆਨਲਾਈਨ ਘਰ ਬੈਠ ਕੇ ਕਲਾਸਾਂ ਲਗਾ ਸਕਦੇ ਹਨ। ਜੇਕਰ ਕਿਸੇ ਨੂੰ ਪਰਸਨਲ ਲੈਵਲ ਤੇ ਕੋਈ ਸਮੱਸਿਆ ਬਾਰੇ ਵਿਚਾਰ ਵਟਾਂਦਰਾ ਕਰਨਾ ਹੈ ਤਾਂ ਉਹ ਵੀ ਨਾਲ ਸੰਪਰਕ ਕਰ ਸਕਦੇ ਹਨ। ਉਹਨਾਂ ਦਾ ਹਰ ਸਮੱਸਿਆ ਉਹਨਾਂ ਦੀ ਸਵੇਰ ਤੇ ਸ਼ਾਮ ਦੀ ਲਾਈਫ ਸਟਾਈਲ, ਵੱਖ-ਵੱਖ ਸਰੀਰਕ ਕਮਜ਼ੋਰੀਆਂ ਦੇ ਆਧਾਰ ਤੇ ਹੱਲ ਕਰਨਗੇ। ਇਸ ਦੌਰਾਨ ਜ਼ਿਲ੍ਹੇ ਦੇ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੇ ਵੀ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਇਸ ਮੌਕੇ ਇਵੈਂਟ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਦੌਰਾਨ ਸੰਸਥਾ ਦੇ ਪ੍ਰੋਜੈਕਟ ਚੇਅਰਮੈਨ ਰਜੇਸ਼ ਸਿੰਗਲਾ, ਸੀਨੀਅਰ ਉਪ ਪ੍ਰਧਾਨ ਬੋਬੀ ਬਾਂਸਲ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਉਹਨਾਂ ਦੇ ਨਾਲ ਪ੍ਰਧਾਨ ਅਮਿਤ ਜਿੰਦਲ, ਜ਼ਿਲ੍ਹਾ ਪ੍ਰਧਾਨ ਰਾਜਕੁਮਾਰ ਕਾਂਸਲ, ਕੈਸ਼ੀਅਰ ਸਤੀਸ਼ ਕਾਂਸਲ ਤੇ ਸੈਕਟਰੀ ਐਡਵੋਕੇਟ ਸੁਨੀਲ ਗਰਗ ਅਤੇ ਸ਼ਿਵ ਕਾਂਸਲ ਮੌਜੂਦ ਸਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੋਕਾਂ ਵੱਲੋਂ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਨਾਲ ਨਾਲ ਸੁਣਿਆ ਤੇ ਦੇਖਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਇੱਕ ਮਨੋ ਪ੍ਰੋਗਰਾਮ ਹੈ ਕਿ ਜਿਹਦੇ ਨਾਲ ਲੋਕਾਂ ਨੂੰ ਉਤਸ਼ਾਹਿਤ ਕਰਕੇ ਜੀਵਨ ਦੇ ਵਿੱਚ ਜੀਵਨ ਸ਼ੈ- ਜੀਵਨ ਸ਼ੈਲੀ ਬਾਰੇ ਚਾਨਣਾ ਪਾਇਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕੋਚ ਰਣਦੀਪ ਸਿੰਘ।
ਤਿੰਨ।
ਸਟਾਪ। ਗਲਿਆਂ 'ਚ ਰੇਸ਼ੇ ਜੰਮੇ ਪਏ, ਛਾਤੀਆਂ ਭਰੀਆਂ ਪਈਆਂ ਬਲਗਮਾਂ ਦੇ ਨਾਲ, ਬੁਰੀ ਹਾਲਤ ਹੋਈ ਪਈ ਆਪਣੀ। ਇਹ ਚੈੱਕ ਕਰਦਾ ਹੈ ਕਰਕੇ। ਇਹਦੇ ਨਾਲ ਚਾਰ ਕੰਮ ਤੁਹਾਡੇ ਬਹੁਤ ਛੇਤੀ ਠੀਕ ਹੋਣੇ। ਇੱਕ ਤਾਂ ਪੇਟ ਦਾ ਡਾਈਜੈਸ਼ਨ ਸਿਸਟਮ, ਦੂਜੀ ਜਿਹੜੀ ਘਬਰਾਹਟ ਹੁੰਦੀ ਹੈ, ਇੱਥੇ ਬੇਚੈਨੀ ਹੁੰਦੀ ਹੈ, ਤੀਜਾ ਜਿਹੜਾ ਤੁਸੀਂ ਸਟ੍ਰੈਸ 'ਚ ਰਹਿੰਦੇ ਹੋ ਨਾ ਹਮੇਸ਼ਾ, ਪਤਾ ਨਹੀਂ ਕਿ ਪਿਛਲੇ ਥਾਟ ਕੋਈ ਜਿਹੜਾ ਅਟਕ ਜਾਂਦਾ, ਸੋਚੀ ਜਾਂਦੇ ਸੋਚੀ ਜਾਂਦੇ ਸੋਚੀ ਜਾਂਦੇ ਆ, ਉਹ ਰੁਕਦਾ। ਚੌਥੇ ਹੈਪੀ ਹਾਰਮੋਨ ਸਾਰੇ ਇੱਕੋ ਵਾਰੀ 'ਚ ਚੱਲਦੇ ਆ, dopamine chemical, serotonin chemical, oxytocin chemical, endorphin chemical, ਸਾਰੇ ਹੀ ਚੱਲਦੇ ਆ। ਇਹ ਰੈਗੂਲਰ ਬੇਸਿਸ ਤੇ ਕਿਵੇਂ ਕਰਨਾ, ਲਿਖ ਲਓ। ਸਾਊਂਡ ਥੈਰੇਪੀ ਸਵੇਰੇ ਉੱਠਦੇ ਸਾਰ ਹੀ ਦਸ ਵਾਰੀ ਕਰਨੀ ਹੈ। ਜੇ ਤੁਹਾਡੀ ਸਾਊਂਡ ਜ਼ਿਆਦਾ ਲੰਬੀ ਜਾਂਦੀ ਹੈ ਫਿਰ ਤੁਸੀਂ ਛੇ ਕੁ ਵਾਰੀ ਕਰ ਸਕਦੇ ਹੋ, ਪਰ ਜੇ ਸਾਊਂਡ ਲੰਬੀ ਘੱਟ ਹੈ ਤੁਸੀਂ ਫਿਰ ਦਸ ਵਾਰੀ ਕਰਨਾ ਸਵੇਰੇ ਉੱਠਦੇ ਸਾਰ। ਖਾਸ ਕਰਕੇ ਮੈਂ ਔਰਤਾਂ ਨੂੰ, ਫੀਮੇਲਸ ਨੂੰ ਕਹਿੰਦਾ, ਤੁਸੀਂ ਹਰ ਇੱਕ ਘੰਟੇ ਬਾਅਦ ਛੇ ਵਾਰੀ ਕਰਨੀ ਹੀ ਕਰਨੀ ਹੈ, ਕਿਉਂਕਿ ਤੁਹਾਡੇ ਤੇ ਸਟ੍ਰੈਸ ਬਹੁਤ ਜ਼ਿਆਦਾ। ਬੰਦਾ ਦਾਰੂ ਪੀ ਲੈਂਦਾ, ਸਟ੍ਰੈਸ ਖਤਮ, ਗਾਲਾਂ ਕੱਢ ਲਈਆਂ, ਸਟ੍ਰੈਸ ਖਤਮ, ਬਾਹਰ ਗੇੜਾ ਮਾਰਿਆ ਆ, ਸਟ੍ਰੈਸ ਖਤਮ। ਤੁਸੀਂ ਘਰੇ ਰਹਿਣਾ ਆਲ ਦਾ ਟਾਈਮ। ਸਵੇਰ ਦੀ ਰੋਟੀ ਤੋਂ ਲੈ ਕੇ ਰਾਤ ਦੀ ਰੋਟੀ ਦਾ ਇਹੀ ਬਹੁਤ ਵੱਡਾ ਡਿਪਰੈਸ਼ਨ ਹੈ ਜਨਾਨੀ ਲਈ। ਮੈਂ ਕੀ ਬਣਾਵਾਂ, ਕੀ ਦਵਾਂ, ਕੀ ਖਾਵਾਂਗੇ, ਕੀ ਕਰਾਂ, ਕਿਹੜੀ ਸਬਜ਼ੀ ਬਣਾਵਾਂ, ਕਿਹੜੀ ਦਾਲ ਬਣਾਵਾਂ, ਨਿਆਣੇ ਆਹ ਖਾਂਦੇ ਆ, ਹਸਬੈਂਡ ਆਹ ਖਾਂਦਾ, ਸੱਸ ਸਹੁਰੇ ਆਹ ਖਾਂਦੇ ਆ। ਉਹ ਭਾਈ ਉਹ ਤਾਂ ਰੋਟੀ ਚੋਂ ਨਹੀਂ ਬਾਹਰ ਆ ਰਹੀ, ਉਹਨੂੰ ਦੁਨੀਆ ਕਿੱਥੇ ਪਤਾ ਲੱਗਣੀ ਅੱਗੇ, ਉਹਨੇ ਕਿੱਥੇ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਕਰ ਲਈ ਵਿਚਾਰੀ ਨੇ। ਇਹ ਜ਼ਰੂਰੀ ਹੈ, ਪ੍ਰੈਕਟੀਕਲ ਚੀਜ਼ਾਂ, ਘਰ ਦੀ ਰੂਟੀਨ ਹੈ ਸਾਡੀ ਇਹ। ਬਾਕੀ ਹਰ ਇਨਸਾਨ ਜਿਹਨੂੰ ਜਦੋਂ ਟਾਈਮ ਲੱਗੇ ਸੱਤ ਟਾਈਮਸ ਇਹ ਸਾਊਂਡ ਥੈਰੇਪੀ ਕਰੋ ਆਪਣੇ ਲਈ। ਜੈਕਾਰਾ ਛੱਡੋ,
ਬੋਲੇ ਸੋ ਨਿਹਾਲ।
ਇੱਕ ਮਿੰਟ, ਇਹ ਗਲੇ ਚੋਂ ਬੋਲਦੇ ਤੁਸੀਂ, ਢਿੱਡ ਚੋਂ ਬੋਲਣਾ। ਇਹ ਪਤਾ ਦੋ ਤਰੀਕੇ ਦੇ ਜੈਕਾਰੇ ਆ। ਬੋਲੇ ਸੋ ਨਿਹਾਲ, ਇਹ ਗਲੇ ਚੋਂ, ਗਲੇ ਚੋਂ ਕੋਈ ਤੁਹਾਨੂੰ ਫਾਇਦਾ ਨਹੀਂ ਹੋਣਾ।
ਮੇਰੇ ਜੋ ਜੋ ਵੀ ਕੁਛ ਮੇਰੇ ਲਵੇ ਹੈਗਾ ਸੀ, ਮੇਰੀ ਸਿਸਟਰ ਨੂੰ ਦੇਤਾ ਜੀ। ਉਹ ਮੇਰੇ ਮਾਈਂਡ ਵਿੱਚ ਚਲਾ ਗਿਆ ਵੀ ਮੇਰੇ ਬੱਚੇ ਗਿਆਰਾਂ ਸਾਲਾਂ ਪਿੱਛੋਂ ਬੱਚੇ ਹੋਏ ਸੀ ਜੀ, ਵੀ ਮੇਰੇ ਬੱਚਿਆਂ ਦਾ ਕੀ ਬਣੂਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਮੇਰੀ ਮਿਸਿਸ ਤੇ ਮੈਂ ਦੋਨਾਂ ਨੇ ਜਾਣੀ ਕਿ ਮਿਲ ਕੇ ਉਹ ਕਰਿਆ। ਮੇਰੀ ਦਵਾਈ ਤਾਂ ਗਿਆਰਾਂ ਸਾਲ ਤੋਂ ਖੁਰਾਣਾ ਹਸਪੀਟਲ ਸੰਗਰੂਰ ਡਾਕਟਰ ਪ੍ਰਤੀਕ ਸ਼ਰਮਾ ਦੀ ਚੱਲਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕੁਛ ਮੇਰੇ ਨਾਲ ਕੁਛ ਬਾਅਦ 'ਚ ਸਾਢੇ ਚਾਰ ਲੱਖ ਦੀ ਕੋਈ ਠੱਗੀ ਮਾਰ ਗਿਆ ਜੀ।
ਮੈਂ ਕੰਮ ਕੀ ਕਰਦੇ ਹੁੰਦੇ?
ਮੈਂ ਕਾਰਪੈਂਟਰ ਦਾ ਕੰਮ ਕਰਦਾ ਜੀ।
ਠੀਕ ਹੈ ਜੀ, ਚਲੋ ਉਹ ਤੋਂ ਲੋਨ ਹੈਗਾ, ਸਿਰ ਤੇ ਕਰਜ਼ਾ ਹੈਗਾ।
ਨਾ ਜੀ, ਹੁਣ ਤਾਂ ਵਧੀਆ ਜੀ, ਬਸ ਜਿੰਨੇ ਕਮਾ ਲੈਣੇ ਉਹਨੇ ਬੱਚਿਆਂ ਨੂੰ ਖਵਾ ਦੇਣੇ।
ਬੱਚੇ ਕੀ ਕਰਦੇ ਆ?
ਬੱਚੇ ਮੇਰੇ ਗਿਆਰਾਂ ਬਾਰਾਂ ਸਾਲਾਂ ਪਿੱਛੋਂ ਹੋਏ ਨੇ ਜੀ। ਤੇ
ਅਜੇ ਅੱਛਾ, ਉਹ ਯਾਰ ਫੋਟੋ ਸੀ ਮੈਂ ਫੌਜ ਸਾਹਿਬ ਲੈ ਕੇ ਆਏ, ਦੇਖੀ ਉਹਨੇ ਕੱਢ ਲਿਆਂਦੀ। ਇੱਥੇ ਮੈਂ ਰੱਖੀ ਤਾਂ ਸੀਗੀ, ਉਹ ਗੱਡੀ 'ਚ ਸੀਗੀ, ਉਹਦੇ ਕੋਲ ਅਜੇ ਕੋਲ ਹੋਣੀ ਆ। ਤੁਸੀਂ ਅੱਜ ਕੱਲ੍ਹ ਕੰਮ ਕਰ ਰਹੇ ਹੋ ਨਾ?
ਬਸ ਜੀ, ਹੁਣ ਥੋੜ੍ਹਾ ਜਿਹਾ ਮੇਰਾ ਗੋਡੇ 'ਚ ਫਰਕ ਪੈ ਗਿਆ ਜੀ, ਉਹਦੇ ਸਰੀਰ ਦੇ ਯਾਨੀ ਕਿ ਉਹ।
ਤੁਸੀਂ ਨਾ ਇਹ ਦੇਖੋ, ਜਦੋਂ ਵਕਤ ਮਾੜਾ ਹੁੰਦਾ ਹੁੰਦਾ ਨਾ, ਸਰੀਰ ਤੇ ਵੀ ਮਾਰ ਮਾਰ ਪੈਂਦੀ ਹੈ, ਪੈਸਿਆਂ ਤੇ ਵੀ ਮਾਰ ਪੈਂਦੀ ਹੈ। ਤੁਸੀਂ ਉਦੋਂ ਜਦੋਂ ਵੀ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹੋ, ਹੋਰ ਨੁਕਸਾਨ ਹੁੰਦਾ ਹੁੰਦਾ ਹੀ ਚਲੇ ਜਾਂਦਾ ਹੈ। ਪਰ ਜਦੋਂ ਠੀਕ ਹੋਣ ਲੱਗਦਾ ਤਾਂ ਸਾਰਾ ਕੁਝ ਹੀ ਠੀਕ ਹੁੰਦਾ ਚਲੇ ਜਾਂਦਾ ਹੈ। ਤੁਹਾਨੂੰ ਨਾ ਮੈਂ ਦੇਖੋ, ਤੁਹਾਨੂੰ ਹੁਣ ਪੈਸੇ ਪੂਸੇ ਤਾਂ ਜਿਹੜੇ ਹੋ ਗਏ ਹੋ ਗਏ, ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਂਦਾ। ਜੇ ਮਾਈਂਡ ਸੈਟ ਰੱਖੋਗੇ ਨਾ ਵੀ ਨਹੀਂ, ਮੈਂ ਮਿਹਨਤ ਕਰੂੰਗਾ ਤੇ ਮੈਂ ਕਾਮਯਾਬ ਹੋ ਜਾਊਂਗਾ, ਤੇ ਤੁਸੀਂ ਹੋ ਜਾਣਾ। ਇਹ ਦੇਖੋ, ਤੁਹਾਨੂੰ ਨਾ ਐਕਚੁਅਲ ਮੈਂ ਹੁਣ ਕਿਵੇਂ ਸਮਝਾਵਾਂ, ਕੁਝ ਚੀਜ਼ਾਂ ਸਾਡੇ ਸੋਚਣ ਤੇ ਐਨਰਜੀ ਲੈਵਲ ਤੇ ਕੰਮ ਕਰਦੀਆਂ ਨੇ। ਜਿੰਨਾ ਤੁਸੀਂ ਸਟਰੋਂਗ ਬਲੀਵ ਰੱਖੋਗੇ ਨਾ ਵੀ ਨਹੀਂ, ਮੈਂ ਮਿਹਨਤ ਕਰਨੀ ਹੈ, ਮੈਂ ਠੀਕ ਹੋਣਾ, ਮੈਂ ਮਿਹਨਤ ਕਰਨੀ ਹੈ, ਮੈਂ ਦਵਾਈਆਂ ਛੱਡਣੀਆਂ, ਮੈਂ ਮਿਹਨਤ ਕਰਨੀ ਹੈ, ਮੈਂ ਆਪਣੇ ਆਹ ਚੀਜ਼ਾਂ ਅਚੀਵ ਕਰਨੀ ਹੈ, ਤੇ ਉਹ ਹੋ ਜਾਣੀਆਂ। ਤੁਸੀਂ ਅੱਜ ਕੱਲ੍ਹ ਇੱਕੋ ਹੀ ਗੱਲ ਕਹਿਣੀ ਵੀ ਮੈਂ ਮਿਹਨਤ ਕਰਨੀ ਹੈ, ਮੈਨੂੰ ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ, ਤਾਂ ਮੈਨੂੰ ਮਿਹਨਤ ਕਰਾਈ, ਮੈਂ ਆਪਦੇ ਬੱਚਿਆਂ ਦਾ ਆਪ ਕਾਰਜ ਸਵਾਰਾਂ, ਕਿਸੇ ਤੋਂ ਝਾਕਣ ਦੀ ਲੋੜ ਨਹੀਂ ਸਾਨੂੰ। ਇਹਨੂੰ ਹੀ ਗੁਰੂ ਸਾਹਿਬ ਨੇ ਕਿਹਾ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ, ਆਪਣੇ ਆਪ ਜਿਸ ਦਾ ਜਜ਼ਬਾ ਪੈਦਾ ਕਰੀਏ। ਤਰਸ ਵਾਲੀ ਸ਼ਕਲ ਨਹੀਂ ਬਣਾਉਣੀ ਹੈਗੀ, ਚੜ੍ਹਦੀ ਕਲਾ ਵਾਲੀ ਬਣਾਉਣੀ। ਨਹੀਂ ਮਿਲਿਆ ਕੋਈ ਗੱਲ ਨਹੀਂ, ਤੇਰੀ ਕਿਸਮਤ ਦਾ ਨਹੀਂ ਕੋਈ ਹੋ ਸਕਦਾ ਹੈਗਾ ਜੋ ਤੂੰ ਮਿਹਨਤ ਨਾਲ ਆਪ ਬਣਾਏਗਾ। ਬਾਕੀ ਕੋਈ ਜੋ ਮਰਜ਼ੀ ਤੋਂ ਹੇਰਾ ਫੇਰੀਆਂ ਕਰੀ ਜਾਵੇ, ਜਿਹੜਾ ਤੁਹਾਨੂੰ ਮਿਲਣਾ ਉਹ ਮਿਲਣਾ ਹੀ ਹੈ। ਚਲੋ, ਦਵਾਈ ਦੀ ਜਗ੍ਹਾ ਮਿਹਨਤ। ਇਹ ਆਪਾਂ ਪਹੁੰਚੇ ਸੀਗੇ ਇੱਕ ਮੈਂਟਲ ਹੈਲਥ ਦੇ ਉੱਤੇ ਚੜ੍ਹਦੀ ਕਲਾ ਵਾਲਾ ਇਵੈਂਟ ਸੀਗਾ, ਜਿਹੜਾ anti depression life changing event, ਜਿਹਦੇ ਵਿੱਚ ਸਾਰੇ ਹਜ਼ਾਰ ਤੋਂ ਉੱਪਰ ਦੇ ਲੋਕ ਪਹੁੰਚੇ ਸੀਗੇ ਤੇ ਸਾਰੇ ਰੋਂਦੇ ਆਏ, ਹੱਸਦੇ ਗਏ, ਜਿਹਨੂੰ ਚੜ੍ਹਦੀ ਕਲਾ ਆਪਾਂ ਕਹਿੰਦੇ ਆ। ਮੇਰਾ ਇੱਕੋ ਹੀ ਮਿਸ਼ਨ ਹੈ, to make the world stress free. ਇੱਥੇ ਦੇ ਲੋਕਾਂ ਨੇ ਇੰਨੀ ਪੋਜ਼ਿਟਿਵਿਟੀ ਦਿਖਾਈ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਵਾਕਈ ਡਿਪਰੈਸ਼ਨ ਬਹੁਤ ਛੋਟੀ ਜਿਹੀ ਗੱਲ ਹੈ, ਜਦੋਂ ਤੁਸੀਂ ਇੱਕੋ ਚੀਜ਼ ਨੂੰ ਲਗਾਤਾਰ ਸੋਚੋਗੇ। ਇਹੀ ਸਮਝਾ ਰਹੇ ਵੀ ਉਹਨੂੰ let go, ਛੱਡਣਾ ਸਿੱਖੋ ਤੇ ਅੱਗੇ ਚੱਲੀਏ ਆਪਾਂ। ਤੁਸੀਂ ਵੀ ਜੇ ਡਿਪਰੈਸ਼ਨ ਚੋਂ, ਇੱਕ ਗੱਲ ਯਾਦ ਰੱਖਿਓ, ਤੁਹਾਡਾ ਵੀ ਡਿਪਰੈਸ਼ਨ ਸੌ ਪਰਸੈਂਟ ਕਿਉਰੇਬਲ ਹੈ। ਇਹ ਨਾ ਸੋਚੋ ਤੁਹਾਨੂੰ ਦਵਾਈਆਂ ਖਾਣੀਆਂ ਪੈਣੀਆਂ, ਦਵਾਈ ਤੁਹਾਡੀ ਇੱਕ ਦਿਨ 'ਚ ਵੀ ਬੰਦ ਹੋ ਸਕਦੀ ਹੈ। ਇਹ ਇਵੈਂਟ ਦਾ ਮਕਸਦ ਹੀ ਇਹੀ ਸੀ, ਨਵੀਂ ਜ਼ਿੰਦਗੀ ਜੀਣੀ ਸਿਖਾਉਣੀ ਵੀ ਖੁਸ਼ਹਾਲ ਕਿਵੇਂ ਰਹਿਣਾ ਹਰ ਮੌਸਮ ਦੇ ਵਿੱਚ, ਹਰ ਹਾਲਾਤ ਦੇ ਵਿੱਚ। Thank you so much, ਸਤਿ ਸ਼੍ਰੀ ਅਕਾਲ ਜੀ।